ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣੇ ਕਿ ਪਿਛਲੀਆਂ ਸਰਕਾਰਾਂ ਨੇ ਨਹਿਰੀ ਪਾਣੀ ਵੱਲ ਕੋਈ ਧਿਆਨ ਨਹੀਂ ਦਿੱਤਾ ਪਿੰਡਾਂ ਦੇ ਵਿੱਚੋਂ ਲੰਗਦੀਆਂ ਨਹਿਰਾਂ ਕੱਸੀਆਂ ਸੋਇਆਂ ਦਾ ਪਾਣੀ ਕਿਸਾਨਾਂ ਨੂੰ ਨਹੀਂ ਮਿਲਦਾ ਸੀ ਟਿਊਬਵੱਲ ਦੀ ਜ਼ਿਆਦਾ ਵਰਤ ਤੋਂ ਕਰਨਾ ਜ਼ਮੀਨੀ ਪਾਣੀ ਦਾ ਪੱਧਰ ਹੋਰ ਹੈ ਥਾਂ ਚਲਾ ਗਿਆ ਤੇ ਅੱਜ 700 ਕਿਲੋਮੀਟਰ ਦੀ ਜ਼ਿਆਦਾ ਪਾਈਪਾਂ ਪਾ ਕੇ ਪੰਜਾਬ ਦੇ ਖੇਤਾਂ ਨੂੰ ਨਹਿਰੀ ਪਾਣੀ ਦਿੱਤਾ ਜਾ ਰਿਹਾ ਹੈ ਨਹਿਰੀ ਪਾਣੀ ਜਿਹੜਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਦੋਂ ਪਿਛਲੀਆਂ ਸਰਕਾਰਾਂ ਨੇ ਨਹਿਰੀ ਪਾਣੀ ਵੱਲ ਧਿਆਨ ਹੀ ਨਹੀਂ ਦਿੱਤਾ ਸਾਡੇ ਪਿੰਡਾਂ ਵਿੱਚ ਦੀ ਨਹਿਰਾ ਲੰਘਦੀਆਂ ਸਾਡੇ ਪਿੰਡ ਮੋਗਾ ਨਹੀਂ ਮਤਲਬ ਸਾਡੇ ਪਿੰਡਾਂ ਵਿੱਚ ਦੀ ਸੂਏ ਰਜਵਾਹੇ ਲੰਘਦੇ ਆ ਸਾਡੇ ਪਿੰਡ ਪਾਣੀ ਨਹੀਂ ਮਿਲਦਾ ਜੀ ਉਸ ਵੇਲੇ ਧਿਆਨ ਦੇਣ ਦੀ ਜਿਆਦਾ ਉਹਨਾਂ ਨੂੰ ਲੋੜ ਵੀ ਨਹੀਂ ਪਈ ਲੋਕਾਂ ਨੇ ਵੀ ਕੋਈ ਖਾਸ ਧਿਆਨ ਨਹੀਂ ਦਿੱਤਾ ਕਿਉਂਕਿ ਪਾਣੀ ਉੱਪਰ ਸੀਗਾ ਟਿਊਬਵਲ ਨੂੰ ਜ਼ਿਆਦਾ ਪ੍ਰੈਫਰ ਕਰਦੇ ਰਹੇ ਕੱਸੀਆਂ ਨੂੰ ਭੁੱਲ ਗਏ ਹੌਲੀ ਹੌਲੀ ਕੱਸੀਆਂ ਜਿਹੜੀਆਂ ਸੀ ਉਹ ਕੈਰੀਟ ਦੇ ਤਾਂ ਬਣੀਆਂ ਹੁੰਦੀਆਂ 6 ਇੰਚੀ ਉਹ ਢਾਟਾ ਢਾਟਾ ਇਧਰ ਉਧਰ ਹੋ ਗਈਆਂ ਆਪਾਂ ਨੇ ਤਵੀਆਂ ਦੋ ਗਲੀਆਂ ਹੋਰ ਛੱਡ ਕੇ ਵਿਚੀ ਕਰ ਲਈ ਕੱਸੀ ਵੀ ਹੈ ਨਾ ਸੱਚੇ ਰਹਾਦਾ ਮੈਂ ਤੁਹਾਨੂੰ ਤੇ ਵੀ ਇਹਨਾਂ ਦੀ ਕਿਹੜਾ ਹੁਣ ਲੋੜ ਪੈਣੀ ਹੈ ਇਹ ਮੈਂ 25 ਸਾਲ ਪਹਿਲਾਂ ਤੋਂ ਗੱਲ ਦੱਸਦਾ ਤੇ ਹੁਣ ਜਦੋਂ ਪਾਣੀ ਚੱਲੇਗਾ 800 ਫੁੱਟ ਤੇ 600 ਫੁੱਟ ਤੇ ਮੱਛੀ ਮੋਟਾ ਜਵਾਬ ਦੇ ਗਈਆਂ ਫੇਰ ਫੇਰ ਪਾਈਪਾਂ ਪਾਉਣੀਆਂ ਪੈਂਦੀਆਂ ਡੂੰਘੇ ਕਰਨੇ ਪੈਂਦੇ ਆ ਹੁਣ ਯਾਦ ਆਇਆ ਪਾਣੀ ਵੀ ਉਹ ਕਿੱਧਰ ਗਿਆ ਕੱਸੀਆਂ ਆਲਾ ਤਾਂ ਮੈਂ ਅਫਸਰਾਂ ਨੂੰ ਕਿਹਾ ਕਿ ਕੱਸੀਆਂ ਨੂੰ ਪ੍ਰੋਵਾਈਡ ਕਰਨਾ ਹੈ ਕੱਸੀਆਂ ਦਾ ਪਾਣੀ ਤੇ ਹੁਣ ਥੋੜਾ ਜਿਹਾ ਮਾਡਰਨ ਟੈਕਨੀਕ ਆ ਗਈਆਂ ਪਾਈਪਾਂ ਪੈਣ ਲੱਗੀਆਂ ਥੱਲੋਂ ਦੀ 700 ਕਿਲੋਮੀਟਰ ਤੋਂ ਜ਼ਿਆਦਾ ਪਾਈਪਾਂ ਇਸ ਵਕਤ ਪੰਜਾਬ ਦੇ ਵਿੱਚ ਅਸੀਂ ਪਾ ਚੁੱਕੇ ਹਾਂ ਜਿਹੜੀਆਂ ਇਸ ਵਕਤ ਝੋਨੇ ਦੇ ਸੀਜ਼ਨ ਵਾਸਤੇ ਰੈਡੀ ਨੇ 700 ਕਿਲੋਮੀਟਰ ਬਾਕੀ ਜਿਹੜੇ ਪੱਕੇ ਖਾਲ ਜਾਂ ਸੂਏ ਜਿਨ੍ਹਾਂ ਚ ਮਤਲਬ ਦਰਖਤ ਉੱਗ ਪਏ ਸੀ ਭੁੱਲ ਗਏ ਸੀ ਉਹਨਾਂ ਸੂਆਂ ਨੂੰ ਪੁਲਿਸ ਜੀ ਤੁਹਾਨੂੰ ਪਤਾ ਲੱਗਦਾ ਸੀ ਵੀ ਇੱਥੇ ਸੂਆ ਹੁੰਦਾ ਸੀ ਨਹੀਂ ਤਾਂ ਵਿੱਚ ਹੀ ਰੋੜ ਰਲ ਗਏ ਸੀ ਉਹਨਾਂ ਨੂੰ ਅਸੀਂ ਰਿਵਾਈਵ ਕੀਤਾ ਤੇ ਪੰਜਾਬ ਦਾ ਜਿਹੜਾ ਮੇਰੇ ਕੋਲ ਰਿਕਾਰਡ ਹੈ ਪਾਣੀ ਦਾ ਤੇ ਪਹਿਲਾਂ ਜਦੋਂ ਜਿਸ ਦਿਨ 16 ਮਾਰਚ 2022 ਨੂੰ ਸਰ ਕੋ ਸੌ ਚੁੱਕੀ ਸੀ ਖਟਖੜਕਲਾ ਤੁਹਾਡੀ ਤੁਸੀਂ ਜ਼ਿੰਮੇਵਾਰੀ ਦਿੱਤੀ ਸੀ ਤਉ ਉਸ ਵੇਲੇ ਤੱਕ 21 ਤੋਂ 22% ਪਾਣੀ ਪੰਜਾਬ ਨਹਿਰੀ ਪਾਣੀ ਦੇ ਤੌਰ ਤੇ ਯੂਜ਼ ਕਰਦਾ ਸੀ ਇਸਤੇਮਾਲ ਕਰਦਾ ਸੀ 21 ਤੋਂ 22% ਤਿੰਨ ਸਾਲ ਹੋ ਗਏ ਤਿੰਨ ਸਾਲਾਂ ਦੇ ਵਿੱਚ ਅਸੀਂ 62 ਤੋਂ 64% ਤੱਕ ਅਸੀਂ ਪਹੁੰਚ ਚੁੱਕੇ ਹਾਂ ਹੁਣ ਇਸ ਵਕਤ ਨਹਿਰੀ ਪਾਣੀ ਨੂੰ ਵਰਤਣ ਦੇ ਮਾਮਲੇ 'ਚ